ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਾਰੇ ਵੱਡੇ ਭਾਗਾਂ ਵਾਲੇ ਹੋ। ਆਓ ਥੋੜ੍ਹਾ ਜਿਹਾ ਸਮਾਂ ਗੁਰਮਤਿ ਵਿਚਾਰਾਂ ਨਾਲ ਜੁੜਦੇ ਹਾਂ ਜੀ। ਅੱਜ ਆਪਾਂ ਵਿਚਾਰ ਕਰਨੀ ਹੈ ਅੰਮ੍ਰਿਤ ਵੇਲੇ ਬਾਰੇ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਗੁਰੂ ਸਾਹਿਬ ਜੀ ਕਹਿੰਦੇ ਆ ਵੀ ਅੰਮ੍ਰਿਤ ਵੇਲੇ ਵਾਹਿਗੁਰੂ ਜੀ ਦਾ, ਪਰਮੇਸ਼ਵਰ ਦੀ ਬਾਣੀ ਦਾ ਵਿਚਾਰ ਕਰਨਾ ਕਰੋ। ਵੈਸੇ ਗੁਰਬਾਣੀ ਵਿੱਚ ਹੋਰ ਵੀ ਕਈ ਫਰਮਾਨ ਆਉਂਦੇ ਨੇ। ਅੰਮ੍ਰਿਤ ਵੇਲੇ ਬਾਬੀਹਾ ਬੋਲਿਆ ਤਾਂ ਦਰ ਸੁਣੀ ਪੁਕਾਰ, ਮੇਘੈ ਨੂੰ ਫਰਮਾਨ ਹੋਵਾ ਵਰਸੋ ਕਿਰਪਾ ਧਾਰ। ਪਿਛਲ ਰਾਤ ਨਾ ਜਾਗਿਓ ਜਿਉਂਦੜੋ ਮੋਇਓ। ਭਗਤ ਫਰੀਦ ਸਾਹਿਬ ਦੀ ਬਾਣੀ ਆ, ਫਰੀਦਾ ਪਿਛਲ ਰਾਤ ਨਾ ਜਾਗਿਓ ਜਿਉਂਦੜੋ ਮੋਇਓ। ਜੇ ਤੂੰ ਪਿਛਲੀ ਰਾਤ ਜਾਗਿਆ ਨਹੀਂ ਤੇ ਤੂੰ ਜਿਉਂਦਾ ਹੀ ਮਰਿਆ ਹੈ। ਦੇਖੋ, ਬੰਦਗੀ ਜਿਹੜੀ ਹੈ ਉਹ ਹਰ ਵਿਅਕਤੀ ਦਾ ਆਪਣਾ ਆਪਣਾ ਵਿਚਾਰ ਹੈ, ਆਪਣਾ ਇੱਕ ਅਨੁਭਵ ਹੈ ਹਰ ਬੰਦੇ ਦਾ ਹੀ, ਜਿਹੜਾ ਬੰਦਗੀ ਕਰਦਾ ਜਾਂ ਬੰਦਗੀ ਨਾਲ ਪ੍ਰੀਤ ਕਰਦਾ ਜਾਂ ਇਹਦੇ ਬਾਰੇ ਕੋਈ ਗਿਆਨ ਚਾਹੁੰਦਾ। ਉਹ ਇੱਕ ਪ੍ਰਾਈਵੇਟ ਅਕਾਊਂਟ ਹੈ ਤੁਹਾਡਾ ਉਹ ਰੱਬ ਦੇ ਨਾਲ, ਵਾਹਿਗੁਰੂ ਨਾਲ, ਵੀ ਕਿੰਨਾ ਕੁ ਰੱਬ ਨੂੰ ਤੁਸੀਂ ਨੇੜੇ ਹੋ ਕੇ ਦੇਖਦੇ ਹੋ, ਕਿੰਨਾ ਕੁ ਵਾਹਿਗੁਰੂ ਨਾਲ ਤੁਹਾਡਾ ਪਿਆਰ ਹੈ, ਕਿੰਨੀ ਕੁ ਸਾਂਝ ਹੈ। ਤੇ ਬਹੁਤ ਸਾਰੇ ਕਹਿ ਦਿੰਦੇ ਨੇ ਭਾਈ ਵੇਲਾ ਤੇ ਗੁਰੂ ਸਾਹਿਬ ਨੇ ਆਪ ਕਿਹਾ ਵੀ ਵੇਲਾ ਕਿਹੜਾ ਹੈ ਜੀ, ਵੇਲਾ ਕਿਹੜਾ, ਕੌਣ ਸੋ ਵੇਲਾ ਵਕਤ ਕਵਣ, ਕੌਣ ਤਿਥ ਕੌਣ ਵਾਰ, ਕੌਣ ਸੀ ਰੁੱਤੀ ਮਾਹ ਕਵਣ, ਜਿਤ ਹੋਆ ਆਕਾਰ। ਤੇ ਬੇਨਤੀ ਕਰ ਦਵਾਂ ਕਿ ਇਹ ਬਚਨ ਤੇ ਗੁਰੂ ਸਾਹਿਬ ਨੇ ਕਿਹਾ ਵੀ ਜਦੋਂ ਸੰਸਾਰ ਬਣਿਆ, ਉਹ ਸੰਸਾਰ ਦੀ ਹੋਂਦ ਵਿੱਚ ਆਉਣ ਵਾਲੀ ਪ੍ਰਕਿਰਿਆ ਜਿਹੜੀ ਹੈ ਵੀ ਕਦੋਂ ਦਿਨ ਬਣਿਆ, ਕਦੋਂ ਰਾਤ ਬਣੀ, ਕਦੋਂ ਧਰਤੀ ਬਣੀ ਤੇ ਧਰਤੀ ਤੇ ਦਿਨ ਕਦੋਂ ਬਣਿਆ, ਤੇ ਜਦੋਂ ਧਰਤੀ ਹੋਂਦ ਵਿੱਚ ਆਈ ਜਾਂ ਮਨੁੱਖ ਆਪਣੀ ਹੋਂਦ ਵਿੱਚ ਆਇਆ ਤੇ ਉਸ ਵੇਲੇ ਸਮਾਂ ਕਿਹੜਾ ਸੀ। ਗੁਰੂ ਸਾਹਿਬ ਨੇ ਉਸ ਵੇਲੇ ਦੀ ਗੱਲ ਕੀਤੀ ਹੈ, ਨਾ ਕਿ ਅੰਮ੍ਰਿਤ ਵੇਲੇ ਦੀ ਗੱਲ ਕੀਤੀ ਹੈ। ਕਿਉਂਕਿ ਗੁਰੂ ਸਾਹਿਬ ਦਾ ਕੁਛ ਸਾਨੂੰ ਖਾਸ ਹਿਦਾਇਤਾਂ ਨੇ, ਬੰਦਗੀ ਵਾਲੇ ਪੁਰਸ਼ਾਂ ਨੂੰ ਖਾਸ ਹਿਦਾਇਤਾਂ ਨੇ। ਜਿਸ ਤਰ੍ਹਾਂ ਆਮ ਹੀ ਆਪਾਂ ਵੇਖਦੇ ਹਾਂ ਵੀ ਪਿਛਲੇ ਜ਼ਮਾਨਿਆਂ ਵਿੱਚ ਹੁਣ ਵੀ ਨੇ ਲੋਕ ਜਿਹੜੇ ਵੈਦ ਲੋਕ ਹੋਇਆ ਕਰਦੇ ਸਨ, ਹਕੀਮ ਲੋਕ, ਉਹ ਦਵਾਈ ਤਿਆਰ ਕਰਕੇ ਤੇ ਕਹਿੰਦੇ ਸੀ ਵੀ ਇਹ ਸਵੇਰੇ ਸਵੇਰੇ ਖਾਣੀ ਹੈ, ਖਾਣ ਪੀਣ ਤੋਂ ਪਹਿਲਾਂ। ਨਿਰਣੇ ਕਾਲਜੇ ਕਹਿ ਦਿੰਦੇ ਵੀ ਨਿਰਣੇ ਕਾਲਜੇ ਖਾਣੀ ਹੈ ਦਵਾਈ। ਉਸੇ ਤਰ੍ਹਾਂ ਗੁਰੂ ਸਾਹਿਬ ਨੇ ਸਾਨੂੰ ਇਹ ਦੱਸਿਆ ਵੀ ਅੰਮ੍ਰਿਤ ਵੇਲੇ ਜਿਹੜਾ ਉਹ ਸਭ ਤੋਂ ਪਹਿਲਾਂ, ਸਮੇਂ ਤੋਂ ਪਹਿਲਾ ਸਮਾਂ ਜਿਹੜਾ ਸਭ ਤੋਂ ਪਹਿਲੜਾ ਸਮਾਂ ਸਵੇਰ ਦਾ, ਜਿਹਨੂੰ ਮਹਾਰਾਜ ਨੇ ਪਹਿਲਾ ਪਹਿਰ ਕਿਹਾ, ਪਹਿਲਾ ਪਹਿਰ ਉਹ ਅੰਮ੍ਰਿਤ ਵੇਲਾ, ਜਿਹਦੇ ਬਾਰੇ ਗੁਰੂ ਰਾਮਦਾਸ ਮਹਾਰਾਜ ਜੀ ਨੇ, ਗੁਰੂ ਸਾਹਿਬ ਜੀ ਨੇ ਸਾਨੂੰ ਹਦਾਇਤਾਂ ਕੀਤੀਆਂ ਨੇ। ਗੁਰ ਸਤਿਗੁਰੂ ਕਾ ਜੋ ਸਿੱਖ ਅਖਾਏ, ਸੋ ਭਲਕੈ ਉਠ ਹਰਿ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ, ਇਸਨਾਨ ਕਰੇ ਅੰਮ੍ਰਿਤਸਰ ਨਹਾਵੈ, ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਵਿਖ ਪਾਪ ਤੋਖ ਲੈ ਜਾਵੈ, ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰਿ ਨਾਮ ਧਿਆਵੈ। ਤੇ ਜਿਹੜਾ ਗੁਰੂ ਸਾਹਿਬ ਨੂੰ ਜੇ ਇਹ ਆਪਾਂ ਸਮਾਂ ਨਹੀਂ ਦੇ ਸਕਦੇ, ਅੰਮ੍ਰਿਤ ਵੇਲੇ ਉੱਠ ਕੇ ਜੇ ਇਸ਼ਨਾਨ ਆਪਾਂ ਨਹੀਂ ਕਰ ਸਕਦੇ, ਨਾਮ ਦਾਨ ਇਸ਼ਨਾਨ ਦ੍ਰਿੜਾਇਆ, ਸਭ ਮੁਕਤ ਹੋਵਾ ਸੰਸਾਰੜਾ, ਨਾਨਕ ਸੱਚੀ ਬੇੜੀ ਚਾੜ੍ਹ ਜਿਉ। ਗੁਰੂ ਸਾਹਿਬ ਕਹਿੰਦੇ ਵੀ ਦੇਖੋ, ਇੱਕ ਉਸ ਮਾਲਕ ਦੀ ਬੰਦਗੀ ਦਾ ਸਮਾਂ ਜਦੋਂ ਤੁਹਾਡੇ ਦਫ਼ਤਰ ਵਿੱਚ ਜਾਣ ਦਾ ਸਮਾਂ ਹੋ ਸਕਦਾ ਵੀ ਆਪਾਂ ਦਫ਼ਤਰ ਇਹ ਟਾਈਮ ਤੇ ਜਾਣਾ, ਬੱਚਿਆਂ ਦੇ ਸਕੂਲ ਦੇ ਸਮੇਂ ਜਿਹੜੇ ਆ ਉਹ ਪੂਰੇ ਪੂਰੇ ਵਜੇ ਹੋਏ ਨੇ ਵੀ ਇਸ ਵੇਲੇ ਸਕੂਲ ਖੁੱਲ੍ਹੇਗਾ, ਇਸ ਵੇਲੇ ਬੰਦ ਹੋਏਗਾ। ਪਰ ਵੈਸੇ ਰੱਬ ਤੇ ਸਾਰੀ ਖਲਕਤ ਦਾ ਮਾਲਕ ਹੈ, ਉਹਦਾ ਦਰਬਾਰ ਕਦੇ ਬੰਦ ਨਹੀਂ ਹੁੰਦਾ। ਪਰ ਇਹ ਤੇ ਜਾਣ ਲਓ ਕਿ ਉਹਨੂੰ ਮਿਲਣ ਦਾ ਸਮਾਂ ਕਿਹੜਾ ਹੈ, ਉਹਦੇ ਅੱਗੇ ਫਰਿਆਦ ਕਰਨ ਦਾ ਸਮਾਂ ਕਿਹੜਾ ਹੈ, ਕਿਹੜੇ ਵੇਲੇ ਉਹ ਸੁਣ ਲੈਂਦਾ ਗੱਲ। ਉਹਦਾ ਭਾਵ ਇੱਕ ਸਪਸ਼ਟ ਜਿਹਾ ਇੱਕ ਸਿਧਾਂਤ ਹੈ ਕਿ ਜਿਹਦੇ ਕੋਲ ਬਹੁਤ ਸਾਰੇ ਲੋਕ ਫਰਿਆਦ ਕਰਨ ਵਾਸਤੇ ਹੋਣ। ਫਰਜ਼ ਕਰੋ ਹੁਣ ਆਪਾਂ ਹਰਿਮੰਦਰ ਸਾਹਿਬ ਦੇਖ ਲਓ, ਜਦੋਂ ਆਪਾਂ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਜਾਂਦੇ ਹਾਂ ਹਰਿਮੰਦਰ ਸਾਹਿਬ, ਦਰਬਾਰ ਸਾਹਿਬ, ਤੇ ਕਦੋਂ ਤੜਕੇ ਜਾ ਕੇ ਲਾਈਨ 'ਚ ਲੱਗ ਜਾਂਦੇ ਹਾਂ ਵੀ ਦੇਖੋ ਬਾਅਦ 'ਚ ਭੀੜ ਹੋ ਜਾਂਦੀ ਹੈ। ਠੀਕ ਇਹੀ ਗੱਲ ਹੈ ਵੀ ਬਾਅਦ ਵਿੱਚ ਭੀੜ ਹੋ ਜਾਂਦੀ ਹੈ, ਉਸ ਵੇਲੇ ਕੋਈ ਨਹੀਂ ਹੁੰਦਾ, ਤੁਸੀਂ ਇਕੱਲੇ ਹੁੰਦੇ ਹੋ। ਪਰ ਉਹਦੇ ਇਕੱਲੇ ਵੀ ਨਹੀਂ ਹੁੰਦੇ ਤੁਸੀਂ, ਕਿਉਂਕਿ ਹਰ ਵੇਲੇ ਭੀੜ ਲੱਗੀ ਰਹਿੰਦੀ ਉਸ ਮਾਲਕ ਦੇ ਦਰਬਾਰ ਦੇ ਵਿੱਚ। ਪਰ ਇੱਕ ਵੇਲਾ ਐਸਾ ਹੁੰਦਾ ਜਿਹੜਾ ਅੰਮ੍ਰਿਤ ਵੇਲਾ, ਕਿ ਉਸ ਵੇਲੇ ਬਹੁਤ ਘੱਟ ਲੋਕ ਨੇ ਜਿਹੜੇ ਜਾਗਦੇ ਨੇ ਜਾਂ ਪਰਮਾਤਮਾ ਦੇ ਨਾਲ ਜੁੜਨ ਦੀ ਖਾਹਿਸ਼ ਰੱਖਦੇ ਨੇ ਜਾਂ ਉਸ ਵੇਲੇ ਉੱਠਦੇ ਨੇ, ਸਮਾਂ ਦਿੰਦੇ ਰੱਬ ਨੂੰ। ਹੈ ਬਹੁਤ ਸਾਰੇ ਗੁਰਮੁਖ ਸਾਰੇ ਹੀ ਨੇ, ਗੁਰਬਾਣੀ ਦੇ ਪੜ੍ਹਨ ਵਾਲੇ ਸਾਰੇ ਹੀ ਨੇ, ਪਰ ਸੰਸਾਰ ਦੀ ਬਹੁ ਗਿਣਤੀ ਦੇ ਮੂਹਰੇ ਕੁਛ ਵੀ ਨਹੀਂ।
ਸੰਸਾਰ ਦੀ ਬਹੁ ਗਿਣਤੀ ਮੂਹਰੇ ਕੁਛ ਵੀ ਨਹੀਂ। ਇਸ ਕਰਕੇ ਉਹ ਵੇਲਾ ਅੰਮ੍ਰਿਤ ਵੇਲਾ, ਜਦੋਂ ਗੁਰੂ ਸਾਹਿਬ ਨੇ ਕਿਹਾ ਵੀ ਇਸ ਵੇਲੇ ਉੱਠ ਕੇ ਤੂੰ ਰੱਬ ਦੇ ਅੱਗੇ ਫਰਿਆਦ ਕਰ, ਬੇਨਤੀ ਕਰ। ਸਾਡੇ ਗੁਰੂ ਸਾਹਿਬਾਂ ਨੇ ਨਸ਼ਾ ਆਪ ਦੱਸਿਆ ਸਾਨੂੰ। ਹਾਂਜੀ, ਜਦੋਂ ਅੰਮ੍ਰਿਤ ਪਾਨ ਕਰਦੇ ਆ ਉਸ ਵੇਲੇ ਹਦਾਇਤ ਦਿੰਦੇ ਆ ਵੀ ਅੰਮ੍ਰਿਤ ਵੇਲੇ ਉੱਠਣਾ ਭਾਈ, ਇਸ਼ਨਾਨ ਕਰਨਾ ਤੇ ਫਿਰ ਤੁਸੀਂ ਨਿਤਨੇਮ ਕਰਨਾ। ਇਸ ਲਈ ਜੇ ਗੁਰੂ ਸਾਹਿਬ ਨੂੰ ਅਸੀਂ ਉਹਨਾਂ ਦੇ ਬਚਨ ਮੰਨਾਂਗੇ, ਉਹਨਾਂ ਦੇ ਬਚਨਾਂ ਨੂੰ ਪਹਿਲ ਦੇਵਾਂਗੇ, ਤੇ ਉਹ ਵੀ ਸਾਡੀ ਗੱਲ ਨੂੰ ਪਹਿਲ ਦੇਣਗੇ। ਜੇ ਅਸੀਂ ਗੁਰੂ ਅੱਗੇ ਕੋਈ ਮੰਗ ਰੱਖਾਂਗੇ ਆਪਣੀ, ਕੁਝ ਬੇਨਤੀਆਂ ਕਰਾਂਗੇ, ਤੇ ਫਿਰ ਉਹ ਵੀ ਸਾਡੀ ਬੇਨਤੀਆਂ ਸੁਣਨਗੇ। ਕਿਉਂਕਿ ਪਹਿਲਾਂ ਗੁਰੂ ਦੀ ਗੱਲ ਸੁਣੀਏ, ਫਿਰ ਉਹ ਸਾਡੀ ਸੁਣਨਗੇ। ਹੁਣ ਕਈ ਵਾਰੀ ਕੀ ਹੁੰਦਾ ਵੀ ਆਪਾਂ ਜਾਂਦੇ ਹਾਂ ਗੁਰੂ ਘਰਾਂ ਵਿੱਚ ਜਾਂਦੇ ਹਾਂ, ਵੇਖੋ ਉੱਥੇ ਪਾਠ ਚੱਲਦਾ ਹੁੰਦਾ ਹੈ, ਕੀਰਤਨ ਚੱਲਦਾ ਹੁੰਦਾ ਹਾਂਜੀ, ਰਾਗੀ ਸਾਹਿਬ ਗਾਇਨ ਕਰਦੇ ਰਹਿੰਦੇ ਨੇ, ਜਾਂ ਕੋਈ ਕਥਾਵਾਚਕ ਕਥਾ ਕਰਦਾ, ਜਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਾਠ ਚੱਲਦਾ। ਕਈ ਥਾਂ ਤੇ ਸਹਿਜ ਪਾਠ ਚੱਲਦੇ, ਕਈ ਥਾਂ ਤੇ ਅਖੰਡ ਪਾਠ ਸਾਹਿਬ ਚੱਲਦੇ ਨੇ। ਤੇ ਉਸ ਵੇਲੇ ਅਸੀਂ ਕੀ ਕਰਦੇ ਹਾਂ ਸਾਧ ਸੰਗਤ ਜੀ, ਆਪਣੀ ਅਰਦਾਸ ਹੀ ਕਰੀ ਜਾਂਦੇ ਹਾਂ ਕਿੰਨਾ ਕਿੰਨਾ ਚਿਰ, ਹਾਂਜੀ। ਪਰ ਜਿਹੜਾ ਗੁਰੂ ਸਾਹਿਬ ਜੀ ਬੋਲ ਰਹੇ ਨੇ ਉਹ ਗੱਲਾਂ ਵੱਲ ਆਪਾਂ ਕੱਲ੍ਹ ਧਿਆਨ ਨਹੀਂ ਦਿੱਤਾ ਵੀ ਗੁਰੂ ਸਾਹਿਬ ਜੀ ਕੀ ਕਹਿ ਰਹੇ ਨੇ, ਉਹਦੀ ਗੱਲ ਸੁਣ ਲਈਏ ਆਪਾਂ। ਪਹਿਲਾਂ ਜਾਣ ਦਾ ਤੇ ਆਪਣਾ ਮਤਲਬ ਇਹ ਬਣਦਾ ਕਿ ਪਹਿਲਾਂ ਜਾ ਕੇ ਮਹਾਰਾਜ ਦੀ ਗੱਲ ਸੁਣੀਏ ਵੀ ਗੁਰੂ ਸਾਹਿਬ ਕੀ ਕਹਿੰਦੇ ਪਏ ਨੇ। ਉਹ ਤੋਂ ਬਾਅਦ ਅਰਦਾਸ ਕਰਨ ਦਾ ਢੰਗ ਇਹੋ ਹੀ ਆ ਵੀ ਬੇਨਤੀ ਕਰਨੀ ਹੈ ਗੁਰੂ ਸਾਹਿਬ ਨੂੰ, ਧੱਕਾ ਨਹੀਂ ਕਰਨਾ ਵੀ ਇਹ ਮੇਰੀ ਗੱਲ ਮੰਨਣੀ ਮੰਨਣੀ, ਇਸ ਤਰ੍ਹਾਂ ਨਹੀਂ ਕਹਿਣਾ ਵੀ ਨਹੀਂ ਮੈਨੂੰ ਚਾਹੀਦਾ ਹੀ ਚਾਹੀਦਾ, ਇਹ ਨਹੀਂ ਕਹਿਣਾ। ਇਹ ਕਹਿਣਾ ਵਾਹਿਗੁਰੂ ਜੀ ਮੈਨੂੰ ਇਹ ਵਸਤੂ ਦੀ ਲੋੜ ਹੈ, ਦਿੱਤਾ ਸਾਰਾ ਤੁਸੀਂ ਦਿੱਤਾ, ਸਾਰਾ ਕੁਝ ਤੁਹਾਡਾ ਦਿੱਤਾ ਹੋਇਆ, ਪਰ ਮੈਨੂੰ ਬੜੀ ਲੋੜ ਹੈ, ਕਿਰਪਾ ਕਰ ਦਿਓ, ਜੇ ਤੁਹਾਨੂੰ ਚੰਗਾ ਲੱਗੇ ਤਾਂ ਮੈਨੂੰ ਇਹ ਚੀਜ਼ ਦੇ ਦਿਓ। ਬੇਨਤੀ ਕਰਨੀ ਹੈ, ਹੁਕਮ ਨਾ ਕਰਨਾ ਜਾਈ, ਲਿਖਿਆ ਨਾ ਬਾਣੀ 'ਚ। ਹੁਕਮ ਦਾ ਮਤਲਬ ਇਹ ਹੈ ਵੀ ਉਹਨੂੰ ਕਹਿ ਦੇਣਾ ਵੀ ਇਹ ਕਰਨਾ ਹੀ ਕਰਨਾ, ਵੀ ਮੈਨੂੰ ਇਹ ਚੀਜ਼ ਚਾਹੀਦੀ ਹੀ ਚਾਹੀਦੀ ਹੈ, ਇਸ ਤਰ੍ਹਾਂ ਨਹੀਂ ਕਹਿਣਾ। ਅਰਦਾਸ ਦਾ ਇਹ ਨਿਯਮ ਆ ਕਿ ਗੁਰੂ ਸਾਹਿਬ ਨੂੰ ਬੇਨਤੀ ਕਰਨੀ, ਬਾਬਾ ਜੀ ਮੈਨੂੰ ਲੋੜ ਹੈ, ਜੇ ਤੁਹਾਨੂੰ ਚੰਗਾ ਲੱਗੇ ਤਾਂ ਦੇ ਦਿਓ। ਹਾਂਜੀ, ਤੇ ਜਲਦੀ ਮੁਕਾਓ ਗੱਲ ਨੂੰ, ਵੀ ਜ਼ਿਆਦਾ ਲੰਬਾ ਨਹੀਂ ਖਿੱਚਣਾ ਉੱਥੇ ਵੀ ਖੜ੍ਹੇ ਰਹੋ ਤੇ ਪਿੱਛੇ ਸੰਗਤ ਲਾਈਨ 'ਚ ਖੜ੍ਹੀ ਰਵੇ ਤੇ ਉਡੀਕਦੀ ਰਵੇ ਵੀ ਮੱਥਾ ਟੇਕੇ ਭਾਈ ਸਾਹਿਬ ਤੇ ਅਸੀਂ ਵੀ ਜਾ ਕੇ ਅਰਦਾਸ ਕਰ ਦਈਏ। ਇਸ ਤਰ੍ਹਾਂ ਦੂਜਿਆਂ ਨੂੰ ਪਰੇਸ਼ਾਨ ਨਾ ਕਰੋ। ਜਿਹੜੀ ਗੱਲ ਕਹਿਣੀ ਹੈ ਨਾ ਟੁਕ ਮਾਤਰ ਕਹਿ ਦਿਓ। ਅਸਲ ਵਿੱਚ ਤਾਂ ਇਹ ਗੱਲ ਨੂੰ ਮੁੱਖ ਰੱਖੋ, ਬਿਨ ਬੋਲਿਆਂ ਸਭ ਕੁਛ ਜਾਣਦਾ, ਕਿਸ ਆਗੇ ਕੀਜੇ ਅਰਦਾਸ, ਇਹਨੂੰ ਮੁੱਖ ਰੱਖੋ।
ਹਾਂਜੀ, ਜੇ ਤੁਹਾਡਾ ਪਿਆਰ ਜ਼ਿਆਦਾ ਹੈ ਨਾ ਗੁਰੂ ਨਾਲ, ਮੈਂ ਤਾਂ ਕਹਿੰਦਾ ਹੋਣਾ ਚਾਹੀਦਾ ਤੇ ਹੋਏਗਾ ਵੀ, ਬਹੁਤ ਜ਼ਿਆਦਾ ਹੋਏਗਾ। ਤੇ ਫਿਰ ਜਿਨ੍ਹਾਂ ਦਾ ਪਿਆਰ ਜ਼ਿਆਦਾ ਉਹ ਤੇ ਕਦੇ ਦੱਸਦੇ ਹੀ ਨਹੀਂ। ਹਾਂਜੀ, ਉਹ ਤਾਂ ਦੱਸਦੇ ਹੀ ਨਹੀਂ ਵੀ ਸਾਨੂੰ ਇਹ ਚਾਹੀਦਾ, ਕਿਉਂਕਿ ਉਹਨਾਂ ਨੂੰ ਪਤਾ ਵੀ ਉਹਨੂੰ ਪਤਾ ਮਾਲਕ ਨੂੰ ਵੀ ਮੇਰੇ ਸੇਵਾਦਾਰ ਨੂੰ ਕੀ ਚਾਹੀਦਾ। ਦੇਖੋ, ਇੱਕ ਵਿਚਾਰ, ਇੱਕ ਸਾਂਝੀ ਜਿਹੀ ਵਿਚਾਰ ਹੈ। ਅਸੀਂ ਪਰਿਵਾਰ ਵਿੱਚ ਰਹੀਏ, ਆਪਣੇ ਘਰ ਵਿੱਚ ਛੋਟਾ ਪਰਿਵਾਰ ਹੈ ਤੇ ਉਹ ਪਰਿਵਾਰ ਦੇ ਵਿੱਚ ਆਪਣੇ ਜਿਹੜੇ ਬਾਲ ਬੱਚੇ ਹੈ, ਤੁਹਾਡੇ ਪਰਿਵਾਰ ਹੈ, ਤੁਹਾਡੀ ਪਤਨੀ ਹੈ, ਤੁਹਾਡਾ ਪਤੀ ਹੈ, ਹਾਂਜੀ, ਤੇ ਉਹਨਾਂ ਦੀ ਲੋੜਾਂ ਬਾਰੇ ਸਾਨੂੰ ਆਪ ਨੂੰ ਜਾਣਕਾਰੀ ਹੁੰਦੀ ਹੈ ਵੀ ਕਿਹੜੀ ਚੀਜ਼ ਦੀ ਲੋੜ ਹੈ ਤੇ ਕਿਹੜੀ ਸਾਡੇ ਘਰ ਵਿੱਚ ਨਹੀਂ। ਇਸੇ ਤਰ੍ਹਾਂ ਹੀ ਉਸ ਮਾਲਕ ਨੂੰ, ਉਸ ਵਾਹਿਗੁਰੂ ਨੂੰ ਜੇ ਉਹਦਾ ਪਿਆਰ ਸਾਡੇ ਨਾਲ ਹੈ ਜਾਂ ਸਾਡਾ ਉਹਦੇ ਨਾਲ ਪਿਆਰ ਹੈ ਤੇ ਉਹਨੂੰ ਵੀ ਸਾਡੀ ਹਰ ਗੱਲ ਦਾ ਖਿਆਲ ਹੈ। ਇਹ ਪੱਕਾ ਮੰਨੋ ਤੁਸੀਂ, ਖਿਆਲ ਹੈ। ਉਹਨੂੰ ਪੱਕਾ ਖਿਆਲ ਹੈ ਵੀ ਸਾਨੂੰ ਕਿਹੜੀ ਚੀਜ਼ ਦੀ ਲੋੜ ਹੈ ਤੇ ਉਹਨੂੰ ਦੱਸੀ ਜਾਣਾ, ਦੱਸੀ ਜਾਣਾ। ਤੇ ਇਹ ਵੀ ਇੱਕ ਸ਼ੱਕ ਪੈਦਾ ਕਰਦਾ ਵੀ ਤੁਸੀਂ ਉਹਨੂੰ ਮੰਨਦੇ ਹੋ ਜਾਂ ਨਹੀਂ ਮੰਨਦੇ। ਹਾਂਜੀ, ਬਾਰ-ਬਾਰ ਰੱਬ ਨੂੰ ਹੁਣ ਕਈ ਥਾਂ ਤੇ ਹਾਂਜੀ ਰੋਜ਼ ਸਾਡੀ ਅਰਦਾਸ ਕਰਨੀ ਹੈ ਵੀ ਕੀ ਗੁਰੂ ਕੱਲ੍ਹ ਦੀ ਅਰਦਾਸ ਭੁੱਲ ਗਿਆ, ਬੇਨਤੀ ਹੈ ਕਈ ਥਾਂ ਤੇ ਅਗਿਆਨ ਜੀ ਰੋਜ਼ ਅਰਦਾਸ ਕਰਨੀ ਹੈ ਸਾਡੀ ਤੜਕੇ ਉੱਠ ਕੇ ਵੀ ਜਿਹੜੀ ਕੱਲ੍ਹ ਅਰਦਾਸ ਕੀਤੀ ਉਹਦਾ ਕੀ ਬਣਿਆ। ਵੀ ਬਾਰ-ਬਾਰ ਕਹਾਉਣ ਵਾਲਾ ਗੁਰੂ ਨਹੀਂ। ਗੁਰੂ ਨੂੰ ਤੁਸੀਂ ਇੱਕ ਵਾਰੀ ਦੱਸੋਗੇ ਉਹ ਚੇਤੇ ਰੱਖਦਾ, ਉਹ ਸਦੀਆਂ ਤੱਕ ਚੇਤੇ ਰੱਖਦਾ। ਇੱਕ ਦਿਨ ਦੀ ਗੱਲ ਵੀ ਨਹੀਂ, ਸਦੀਆਂ ਤੱਕ ਚੇਤੇ ਰੱਖਦਾ ਕਿ ਤੁਸੀਂ ਗੁਰੂ ਨੂੰ ਕਦੇ ਕੀ ਕਿਹਾ, ਕੀ ਕਿਹਾ। ਤੇ ਮੈਨੂੰ ਨਹੀਂ ਲੱਗਦਾ ਵੀ ਗੁਰੂ ਨੂੰ ਕਦੇ ਕਿਹਾ ਹੋਏਗਾ ਆਪਾਂ ਵੀ ਗੁਰੂ ਜੀ ਮੈਂ ਤੁਹਾਨੂੰ ਪਿਆਰ ਕਰਦਾ। ਹੈ ਜੀ, ਆਪਾਂ ਆਪਣੇ ਬੱਚਿਆਂ ਨੂੰ ਕਈ ਵਾਰੀ ਬੋਲਦੇ ਹਾਂ ਨਾ ਵੀ ਬੇਟੇ ਮੈਂ ਤੈਨੂੰ ਬਹੁਤ ਪਿਆਰ ਕਰਦਾ। ਪਤੀ ਪਤਨੀ ਨੂੰ ਵੀ ਕਹਿ ਦਿੰਦਾ, ਪਤਨੀ ਪਤੀ ਨੂੰ ਵੀ ਕਹਿ ਦਿੰਦੀ ਹੈ। ਹਾਂਜੀ, ਤੇ ਮੈਂ ਤੁਹਾਨੂੰ ਯਾਦ ਕਰਦਾ, ਮੈਂ ਤੁਹਾਨੂੰ ਮਿਸ ਕਰਦਾ। ਐਸੇ ਲਫ਼ਜ਼ ਨੇ ਜਿਹੜੇ ਇੱਕ ਸਾਡੀ ਆਤਮਿਕਤਾ ਨੂੰ ਸਾਂਝ ਕਰਦੇ ਨੇ ਵੀ ਅਸੀਂ ਰੱਬ ਨੂੰ ਕਿੰਨਾ ਚਾਹੁੰਦੇ ਹਾਂ। ਸੋ ਕਦੇ ਕਹਿ ਦਿਆ ਕਰੋ ਵੀ ਬਾਬਾ ਜੀ ਤੁਹਾਡੀ ਬੜੀ ਯਾਦ ਆਈ ਤੇ ਤੁਹਾਡੇ ਦਰਸ਼ਨ ਕਰਨ ਆ ਗਿਆ। ਪਰ ਕਰਮਾਂ ਵਾਲੇ ਹੋਣਗੇ, ਬਹੁਤ ਘੱਟ ਹੋਣਗੇ ਜਿਹੜੇ ਗੁਰੂ ਘਰ ਵਿੱਚ ਜਾ ਕੇ ਇਹ ਗੱਲ ਕਹਿੰਦੇ ਹੋਣਗੇ ਵੀ ਬਾਬਾ ਜੀ ਤੁਹਾਡੀ ਯਾਦ ਆਈ ਤੇ ਤੁਹਾਡੇ ਦਰਸ਼ਨ ਨੂੰ ਆਏ ਹਾਂ। ਹਾਂਜੀ, ਨਹੀਂ ਤਾਂ ਜਦੋਂ ਗੁਰਦੁਆਰੇ ਤੁਸੀਂ ਵੜੇ ਬਸ ਉਦੋਂ ਹੀ ਅਰਦਾਸਾਂ ਸ਼ੁਰੂ ਹੋ ਜਾਂਦੀਆਂ ਵੀ ਬਾਬਾ ਜੀ ਆਹ ਚੀਜ਼ ਚਾਹੀਦੀ ਹੈ ਦੇ ਦਿਓ, ਬਸ ਆਹ ਮੇਰੇ ਮੁੰਡੇ ਨੂੰ ਦੇ ਦਿਓ, ਮੇਰੀ ਕੁੜੀ ਨੂੰ ਦੇ ਦਿਓ, ਤਾਂ ਮੈਨੂੰ ਚਾਹੀਦੀ ਹੈ ਜੀ, ਮੈਂ ਤਾਂ ਇਹ ਲੈਣੀ ਆ। ਹਾਂਜੀ, ਇੰਨੇ ਪਾਠ ਕਰ ਦਿਆਂਗਾ, ਇਹ ਕੁਛ ਕਰ ਦਿਆਂਗਾ। ਵੀ ਗੁਰੂ ਸਾਹਿਬ ਕਿਸੇ ਚੀਜ਼ ਦਾ ਭੁੱਖਾ ਨਹੀਂ। ਸੌਦੇਬਾਜ਼ੀ ਤਾਂ ਕਰਨੀ ਨਹੀਂ ਚਾਹੀਦੀ ਨਾ ਵੀ ਬਾਬਾ ਜੀ ਆਹ ਕੰਮ ਕਰ ਦਿਓ ਤੇ ਮੈਂ ਅਖੰਡ ਪਾਠ ਸਾਹਿਬ ਕਰਾ ਦਿਆਂਗਾ ਜੀ। ਹਾਂਜੀ, ਇਹ ਤੇ ਗੁਰੂ ਨਾਲ ਇੱਕ ਸ਼ਰਤ ਰੱਖੀ ਅਸੀਂ।
ਵੀ ਜੇ ਤੁਸੀਂ ਕੰਮ ਕਰੋਗੇ ਤੇ ਤੁਹਾਡੇ ਮੈਂ ਪ੍ਰਸਾਦ ਚੜ੍ਹਾਵਾਂਗਾ, ਤੇ ਜੇ ਨਹੀਂ ਤੇ ਫਿਰ ਨਹੀਂ। ਕਦੇ ਪਿਆਰ ਨਾਲ ਵੀ ਗੁਰੂ ਨੂੰ ਪ੍ਰਸਾਦ ਬਣਾ ਕੇ ਛਕਾ ਦਿਆ ਕਰੋ। ਹੈਂ ਜੀ। ਹੁਣ ਅਸੀਂ ਲਕੀਰ ਦੇ ਫਕੀਰ ਬਣੇ ਪਏ ਹਾਂ। ਹਾਂਜੀ, ਵੀ ਆਈ ਚੀਜ਼ ਬਸ ਗੁਰੂ ਨੇ ਖਾਣੀ ਹੈ। ਤੁਹਾਡਾ, ਤੁਹਾਡੇ ਪਰਿਵਾਰ ਦਾ, ਤੁਹਾਡੇ ਬੱਚਿਆਂ ਦਾ ਚੀਜ਼ਾਂ ਖਾਣ ਨੂੰ ਜੀ ਕਰਦਾ ਹੈ, ਤੇ ਕਦੇ ਗੁਰੂ ਨੂੰ ਵੀ ਸੋਚ ਲਿਆ ਕਰੋ ਵੀ ਗੁਰੂ ਦਾ ਵੀ ਦਿਲ ਕਰਦਾ ਹੋਵੇਗਾ ਨਾ, ਕੋਈ ਚੰਗੇ ਪ੍ਰਸਾਦੇ ਵਿੱਚ, ਹਾਂਜੀ, ਕੋਈ ਨਵਾਂ ਪਦਾਰਥ ਬਣਾ ਕੇ ਛਕਾ ਦਿਆ ਕਰੋ ਗੁਰੂ ਸਾਹਿਬ ਨੂੰ। ਹੁਣ ਇਹ ਬਾਣੀ ਕਾਹਦੇ ਵਾਸਤੇ ਲਿਖੀ ਗੁਰੂ ਸਾਹਿਬ ਨੇ? ਅਨੇਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਬਿੰਜਨ ਮਿਸ਼ਟਾਏ, ਕਰੀ ਪਾਕਸਾਲ ਸੋਚ ਪਵਿੱਤਰਾ, ਹੁਣ ਲਾਓ ਭੋਗ ਰਾਏ। ਇਹਦੇ ਵਿੱਚ ਤੇ ਗੁਰੂ ਸਾਹਿਬ ਨੇ ਇਹ ਗੱਲ ਦੱਸੀ ਹੈ ਵੀ ਇਹ ਵਾਹਿਗੁਰੂ ਜੀ, ਮੈਂ ਕਈ ਤਰ੍ਹਾਂ ਦੇ ਵਿਅੰਜਨ ਤਿਆਰ ਕੀਤੇ ਤੁਹਾਡੇ ਵਾਸਤੇ। ਵਿਅੰਜਨ ਕਿਸ ਨੂੰ ਕਹਿੰਦੇ, ਪਹਿਲਾਂ ਇਹ ਸਮਝੀਏ ਆਪਾਂ ਵੀ ਰੋਟੀ ਤੇ ਰੋਟੀ ਪਾਣੀ ਹੈਗਾ, ਦਾਲ ਬਣਾ ਲਈ, ਸਬਜ਼ੀ ਬਣਾ ਲਈ। ਉਹ ਕਈ ਚੀਜ਼ਾਂ ਦੇ ਜਿਹੜੇ ਕਈ ਤਰ੍ਹਾਂ ਦੇ ਭੋਜਨ, ਕਈ ਤਰ੍ਹਾਂ ਦੇ ਵਿਅੰਜਨ, ਭਾਵ ਮਠਿਆਈਆਂ, ਮਠਿਆਈਆਂ ਦੇ ਵੀ ਕਈ ਪ੍ਰਕਾਰ, ਕੋਈ ਖੱਟੀ ਮਿੱਠੀ ਮਠਿਆਈ ਹੈ, ਕੋਈ ਹੋਰ ਤਰੀਕੇ ਦੀ ਮਠਿਆਈ ਹੈ, ਕੋਈ ਹੋਰ ਸਵਾਦਲੀ ਚੀਜ਼ ਹੈ। ਐ ਵਾਹਿਗੁਰੂ ਜੀ, ਮੈਂ ਤੁਹਾਡੇ ਵਾਸਤੇ ਆ ਸਵਾਦਲੇ ਪਦਾਰਥ ਤਿਆਰ ਕੀਤੇ ਨੇ, ਇੰਨੇ ਪਦਾਰਥ ਤਿਆਰ ਕੀਤੇ ਨੇ ਬਾਬਾ ਜੀ, ਕਰੋ ਕਿਰਪਾ, ਛਕੋ ਤੁਸੀਂ, ਹੈ ਨਾ। ਪਿਆਰ ਦੇ ਨਾਲ ਜਦੋਂ ਕਹੋ ਗੁਰੂ ਨੂੰ, ਬਾਬਾ ਜੀ ਤੁਸੀਂ ਵੀ ਛਕ ਲਓ, ਇਹ ਤੁਹਾਡੇ ਲਈ ਪ੍ਰਸਾਦਾ ਤਿਆਰ ਕੀਤਾ ਹੈ, ਤੁਹਾਡੇ ਲਈ ਇਹ ਮਿਸ਼ਟਾਨ ਤਿਆਰ ਕੀਤਾ ਹੈ, ਭੋਜਨ ਤਿਆਰ ਕੀਤਾ, ਇਹ ਵਿਅੰਜਨ ਤਿਆਰ ਕੀਤੇ ਨੇ ਮਹਾਰਾਜ, ਕਈ ਤਰ੍ਹਾਂ ਦੇ ਮਿਸ਼ਟਾਨ ਤਿਆਰ ਕੀਤੇ ਨੇ, ਹੈ ਜੀ। ਤੇ ਜਦੋਂ ਅਸੀਂ ਗੁਰੂ ਸਾਹਿਬ ਦੇ ਇਸ ਤਰ੍ਹਾਂ ਚਾਅ ਕਰਾਂਗੇ, ਇਸ ਤਰ੍ਹਾਂ ਲਾਡ ਕਰਾਂਗੇ, ਪਿਆਰ ਕਰਾਂਗੇ, ਤੇ ਗੁਰੂ ਵੀ ਸਾਨੂੰ ਪਿਆਰ ਕਰੇਗਾ। ਸਤਿਗੁਰੂ ਸਿੱਖ ਕੀ ਕਰੇ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਿਆਲ। ਤਾਂ ਗੁਰੂ ਨਾਲ ਵਰਤਣਾ ਜਿਸ ਤਰ੍ਹਾਂ ਅਸੀਂ ਕਿਸੇ ਆਪਣੇ ਖਾਸ ਬੰਦੇ ਨਾਲ, ਆਪਣੇ ਆਪ ਦੇ ਬੰਦੇ ਨਾਲ, ਜਿਹਨੂੰ ਆਪਾਂ ਕਹੀਏ ਵੀ ਸਾਡਾ ਦੂਜਾ ਰੂਪ ਹੈ, ਉਸ ਤਰ੍ਹਾਂ ਗੁਰੂ ਨਾਲ ਵਰਤਣਾ। ਤੇ ਗੁਰੂ ਨੂੰ ਸਾਨੂੰ ਆਪਣੀਆਂ ਗੱਲਾਂ ਦੱਸਣ ਦੀ ਲੋੜ ਨਹੀਂ ਕਿ ਮੈਨੂੰ ਕੀ ਚਾਹੀਦਾ ਤੇ ਕੀ ਨਹੀਂ ਚਾਹੀਦਾ, ਕਿਉਂਕਿ ਗੁਰੂ ਸਾਡੀਆਂ ਲੋੜਾਂ ਤੋਂ ਪੂਰੀ ਤਰ੍ਹਾਂ ਜਾਣਕਾਰ ਹੈ, ਉਹਨੂੰ ਪੂਰੀ ਪੂਰੀ ਜਾਣਕਾਰੀ ਹੈ। ਉਹ ਤੇ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਹਾਂਜੀ, ਅਣਮੰਗਿਆ ਦਾਨ ਦੇਵਣਾ, ਕਹੋ ਨਾਨਕ ਸਾਚਾ ਹੇਇ। ਐ ਭਾਈ, ਬਿਨਾਂ ਮੰਗਿਆ ਹੀ ਦੇ ਦਿੰਦਾ। ਹੁਣ ਜ਼ਿੰਦਗੀ ਵਿੱਚ ਬਹੁਤ ਕੁਝ ਹੋਏਗਾ ਜਿਹੜਾ ਅਸੀਂ ਮੰਗ ਨਹੀਂ ਪਾਏ ਹੋਵਾਂਗੇ, ਕਿਉਂਕਿ ਸਾਨੂੰ ਮੰਗਣਾ ਆਉਂਦਾ ਹੀ ਨਹੀਂ।
ਮੈਂ ਦੱਸ ਦਿਆਂ ਕਿ ਮੰਗਣਾ ਆਉਂਦਾ ਹੀ ਨਹੀਂ। ਜੇ ਕਿਤੇ ਇੱਕ ਮੰਗ ਮੰਗਣੀ ਹੋਵੇ ਨਾ, ਤੇ ਗੁਰੂ ਨੂੰ ਚੱਕਰਾਂ 'ਚ ਪਾ ਦਿਆਂਗੇ, ਪਰ ਉਹ ਸ਼ਬਦ ਸਾਡੇ ਕੋਲ ਹੈ ਹੀ ਨਹੀਂ ਜਿਹੜੇ ਸ਼ਬਦ ਦੇ ਰਾਹੀਂ ਇਹ ਸਮਝਾ ਦਈਏ ਵੀ ਗੁਰੂ ਸਾਹਿਬ ਜੀ, ਇਹ ਚੀਜ਼ ਚਾਹੀਦੀ ਹੈ ਤੇ ਕਿਉਂ ਚਾਹੀਦੀ ਮੈਨੂੰ। ਕਦੇ ਦੇਖਿਓ ਤੁਸੀਂ, ਵਿਚਾਰ ਕਰਕੇ ਦੇਖਿਓ, ਕਈ ਚੀਜ਼ਾਂ ਐਵੇਂ ਮੰਗੀ ਜਾਂਦੇ ਆ ਜਿਹਦੀ ਕੋਈ ਅਹਿਮੀਅਤ ਤੇ ਲੋੜ ਨਹੀਂ, ਐਵੇਂ ਕਰੀ ਜਾਂਦੇ ਵੀ ਆਹ ਦੇ ਦੇ ਤੇ ਆਹ ਦੇ ਦੇ। ਕਦੇ ਤੁਸੀਂ ਦੇਖਿਓ, ਕਦੇ ਇਕਾਂਤ ਵਿੱਚ ਬੈਠੇ ਹੋ, ਬੈਠ ਕੇ ਤੁਸੀਂ ਗੁਰੂ ਦੇ ਕੋਲ ਜਾਂ ਉਂਝ ਹੀ ਤੁਹਾਡੇ ਕੋਲ ਗੁਰੂ ਹੋਏਗਾ, ਜਦੋਂ ਬੈਠੋਗੇ ਤੁਹਾਡੇ ਕੋਲ ਹੀ ਹੁੰਦਾ। ਜਦੋਂ ਅਸੀਂ ਯਾਦ ਕੀਤਾ, ਚੇਤੇ ਕੀਤਾ ਵਾਹਿਗੁਰੂ ਜੀ ਨੂੰ, ਤੇ ਸਮਝ ਲਓ ਸਾਡੇ ਕੋਲ ਹੀ ਹੈ। ਹੁਣ ਕਈ ਵਿਚਾਰੇ ਦੂਰ ਨੇ, ਹਰ ਵੇਲੇ ਗੁਰੂ ਘਰ ਵਿੱਚ ਜਾ ਨਹੀਂ ਸਕਦੇ, ਗੁਰੂ ਘਰ ਦੂਰ ਨੇ, ਕਈ ਥਾਵਾਂ ਤੇ ਨਹੀਂ ਹੈਗੇ ਗੁਰੂ ਘਰ, ਸਾਰੀ ਥਾਵਾਂ ਤੇ ਨਹੀਂ ਹੈਗੇ, ਨਹੀਂ ਜਾ ਸਕਦੇ, ਪਰ ਗੁਰੂ ਦਾ ਸ਼ਬਦ ਸਾਡੇ ਕੋਲ ਹੈ। ਉਹ ਗੁਰੂ ਦਾ ਸ਼ਬਦ ਕੋਲ ਹੈ। ਸਦਾ ਅੰਗ ਸੰਗੇ ਅਭੰਗਮ ਵਿਭੂਤੇ, ਜਹ ਜਹ ਪੇਖੋਂ ਤਹ ਹਜੂਰ, ਦੂਰ ਕਤੋ ਨ ਜਾਈ, ਰਉ ਰਹਿਆ ਸਰਬਤਰ ਮੈਂ ਮਨ ਸਦਾ ਧਿਆਈ। ਈਤ ਊਤ ਨਹੀਂ ਵਿਛੜੈ ਸੋ ਸੰਗੀ ਗਣੀਐ, ਬਿਨਸ ਜਾਏ ਜੋ ਨਿਮਖ ਮੈਂ ਸੋ ਅਲਪ ਸੁਖ ਭਣੀਐ। ਪ੍ਰਤਪਾਲੈ ਅਪਿਆਉ ਦੇ ਕਿਛ ਊਨ ਨ ਹੋਈ, ਸਾਸ ਸਾਸ ਸੰਭਾਲਤਾ ਮੇਰਾ ਪ੍ਰਭ ਸੋਈ। ਉਹ ਮੈਨੂੰ ਸਾਹ ਸਾਹ ਸੰਭਾਲ ਰਿਹਾ, ਸਾਹ ਵੀ ਉਹਦੇ ਦਿੱਤੇ ਅਸੀਂ ਖਾ ਰਹੇ ਹਾਂ, ਭੋਗ ਰਹੇ ਹਾਂ। ਜੋ ਦਿੰਦਾ ਅਸੀਂ ਖਾਂਦੇ ਪਏ ਹਾਂ, ਜੋ ਦੇਵੈ ਸੋ ਖਾਵਣਾ। ਮਹਾਰਾਜ ਕਹਿੰਦੇ ਜੋ ਦਿੰਦਾ ਤੂੰ ਉਹੀ ਅਸੀਂ ਖਾ ਰਹੇ ਹਾਂ। ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ, ਤੂੰ ਦਾਤਾਰ ਹੈ, ਜੋ ਦੇ ਰਿਹਾ ਅਸੀਂ ਖਾ ਰਹੇ ਹਾਂ। ਇਸ ਕਰਕੇ ਕਦੇ ਵਿਚਾਰ ਕੇ ਦੇਖਿਓ ਵੀ ਜਿਹੜੀ ਚੀਜ਼ਾਂ ਅਸੀਂ ਰੋਜ਼ਮੱਰਾ ਜ਼ਿੰਦਗੀ 'ਚ ਮੰਗ ਰਹੇ ਹਾਂ, ਗੁਰੂ ਕੀ ਭੁੱਲ ਗਿਆ? ਜਿਹੜੀ ਕੱਲ੍ਹ ਅਸੀਂ ਅਰਦਾਸ ਕੀਤੀ ਵੀ ਗੁਰੂ ਕੱਲ੍ਹ ਦੀ ਅਰਦਾਸ ਨੂੰ ਭੁੱਲ ਚੁੱਕਿਆ, ਸਾਡੇ ਅੱਜ ਨਵੀਂ ਫਿਰ ਅਰਦਾਸ ਕਰ ਰਹੇ ਹਾਂ, ਉਹ ਚੀਜ਼ ਫਿਰ ਮੰਗ ਰਹੇ ਹਾਂ। ਗੁਰੂ ਜੀ ਕਦੇ ਭੁੱਲਦੇ ਨਹੀਂ। ਹਾਂਜੀ, ਹਮ ਭੂਲੇ ਤੁਮ ਸਦਾ ਅਭੂਲਾ। ਹਾਂਜੀ, ਖਿਣ ਖਿਣ ਭੁੱਲਣਹਾਰ ਅਸੀਂ ਹਾਂ, ਉਹ ਤੇ ਸਦਾ ਜਾਣਦਾ, ਉਹ ਤੇ ਅਗਲੀ ਪਿਛਲੀ ਸਭ ਜਾਣਦਾ, ਭੂਤ ਭਵਿਖ ਭਵਾਨ ਕੇ ਗਿਆਤਾ, ਸਾਰੀਆਂ ਗੱਲਾਂ ਦਾ ਉਹਨੂੰ ਗਿਆਨ ਹੈ ਤੇ ਉਹ ਜਾਣਦਾ ਹੈ। ਇਸ ਕਰਕੇ ਕਦੇ ਵਿਚਾਰ ਕਰਿਓ ਵੀ ਆਹ ਚੀਜ਼ਾਂ ਮੰਗਦੇ ਪਏ ਹਾਂ, ਵੀ ਕੀ ਕੋਈ ਲਫ਼ਜ਼ ਹੈ ਇਸ ਤਰ੍ਹਾਂ ਦਾ ਜੋ ਸਮਝਾ ਦਈਏ ਗੁਰੂ ਨੂੰ ਵੀ ਕਿਉਂ ਸਾਨੂੰ ਇਹ ਚੀਜ਼ ਚਾਹੀਦੀ ਹੈ। ਹਾਂ, ਜੇ ਗੁਰੂ ਨੂੰ ਸਮਝ ਲੱਗ ਗਈ ਤੁਹਾਡੀ ਵੀ ਇਹ ਜ਼ਰੂਰੀ ਹੈ ਤੁਹਾਡੇ ਵਾਸਤੇ, ਇਹਦੇ ਬਿਨਾਂ ਸਰਦਾ ਨਹੀਂ, ਫਿਰ ਪੱਕਾ ਯਕੀਨ ਜਾਣਿਓ ਵੀ ਗੁਰੂ ਦੇ ਦੇਵੇਗਾ।
ਤੁਹਾਡੇ ਕੋਲੋਂ ਕੁਝ ਲੁਕੋ ਕੇ ਨਹੀਂ ਰੱਖਣਾ ਤੇ ਗੁਰੂ ਦੇ ਕੋਲ ਕੋਈ ਐਸੀ ਚੀਜ਼ ਹੈ ਨਹੀਂ ਜੋ ਤੁਹਾਨੂੰ ਨਾ ਦੇ ਸਕੇ। ਇਸੇ ਕਰਕੇ ਤੇ ਕਿਹਾ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਪਰ ਠਾਕੁਰ ਵੀ ਇੱਕ ਹੀ ਹੋਣਾ ਚਾਹੀਦਾ, ਇਹ ਨਹੀਂ ਕਿ ਥਾਂ ਥਾਂ ਤੇ ਠਾਕੁਰ ਬਣਾਏ ਹੋਣ ਵੀ ਉਹ ਵੀ ਮੇਰਾ ਠਾਕੁਰ ਹੈ, ਉਹ ਵੀ ਮੇਰਾ ਠਾਕੁਰ। ਠਾਕੁਰ ਮਾਲਕ ਨੂੰ ਕਹਿੰਦੇ, ਇੱਕ ਮਾਲਕ ਬਣਾਇਆ ਹੋਵੇ, ਇੱਕ ਹੀ ਹੈ। ਫਿਰ ਉਹਦੇ ਕੋਲੋਂ ਮੰਗਾਂਗੇ, ਉਹ ਮੰਗ ਮਿਲ ਜਾਏਗੀ। ਪਰ ਉਹ ਵੀ ਦੱਸਣਾ ਜ਼ਰੂਰੀ ਹੈ ਕਿ ਚੀਜ਼ ਚਾਹੀਦੀ ਕਾਹਦੇ ਵਾਸਤੇ ਹੈ, ਵੀ ਮੈਨੂੰ ਸਰਦਾ ਨਹੀਂ ਬਾਬਾ ਜੀ ਇਹ ਤੋਂ ਬਿਨਾਂ, ਜ਼ਰੂਰ ਚਾਹੀਦੀ ਹੈ, ਹੈਂ ਜੀ, ਤੇ ਦੇ ਦੇਵੇਗਾ ਗੁਰੂ। ਬਈ ਗੁਰੂ ਨੂੰ ਤੁਸੀਂ ਜਿਸ ਤਰ੍ਹਾਂ ਦਾ ਜਾਣੋਗੇ ਨਾ, ਜਿਹਾ ਸਤਿਗੁਰ ਕਰ ਜਾਣਿਆ ਤਿਹੋ ਜਿਹਾ ਸੁਖ ਹੋਏ। ਜੇ ਤੁਸੀਂ ਇਸ ਤਰ੍ਹਾਂ ਜਾਣ ਲਓਗੇ ਨਾ ਵੀ ਗੁਰੂ ਤੁਸੀਂ ਮੰਗੋਗੇ ਤੇ ਤੁਹਾਨੂੰ ਦੇ ਦੇਵੇਗਾ, ਤੇ ਪੱਕਾ ਹੀ ਜਾਣਿਓ ਦੇ ਦੇਵੇਗਾ। ਹੁਣ ਜੇ ਤੁਸੀਂ ਇਹ ਸਮਝੋਗੇ ਵੀ ਗੁਰੂ ਕੋਲੋਂ ਮੰਗਾਂਗਾ ਮੈਂ ਤੇ ਕੋਈ ਹੋਰ ਬੰਦਾ ਭੇਜੇਗਾ ਤੁਹਾਡੇ ਕੋਲ ਤੇ ਮੇਰੀ ਮੰਗ ਪੂਰੀ ਕਰਨ ਵਾਸਤੇ, ਤੇ ਇਹ ਸਾਡਾ ਸੋਚਣਾ ਬੇਕਾਰ ਹੈ, ਕਿਉਂਕਿ ਸਾਡੀ ਸੋਚ ਦੇ ਨਾਲੋਂ ਗੁਰੂ ਵਧੀਆ ਸੋਚ ਰੱਖਦਾ, ਗੁਰੂ ਦਾ ਗਿਆਨ ਬਹੁਤ ਵਿਸਤ੍ਰਿਤ ਹੈ ਤੇ ਗੁਰੂ ਨੂੰ ਪੂਰਾ ਪਤਾ ਕਿ ਸਾਡੀ ਮੰਗ ਕਿਵੇਂ ਪੂਰੀ ਹੋ ਸਕਦੀ ਹੈ ਤੇ ਕਿਵੇਂ ਪੂਰੀ ਕਰ ਸਕਦਾ। ਹਾਂਜੀ, ਕਿਉਂਕਿ ਦੇਣ ਵਾਲੇ ਨੂੰ ਲੈਣ ਵਾਲੇ ਨਾਲੋਂ ਜ਼ਿਆਦਾ ਪਤਾ ਹੁੰਦਾ। ਲੈਣ ਵਾਲਾ ਤਾਂ ਮੰਗਣਾ ਹੀ ਜਾਣਦਾ ਨਾ ਵੀ ਦੇ ਦਿਓ ਜੀ। ਹੁਣ ਜਿਹੜਾ ਦੇਗਾ ਉਹਨੂੰ ਪਤਾ ਵੀ ਕਿਹੜੇ ਤਰੀਕੇ ਨਾਲ ਦੇਣਾ। ਇਸ ਕਰਕੇ ਇਹ ਗੁਰੂ ਦੀ ਗੱਲ ਹੈ। ਆਪਾਂ ਵਿਸ਼ਾ ਤੋਰਿਆ ਸੀ ਵੀ ਅੰਮ੍ਰਿਤ ਵੇਲਾ। ਅੰਮ੍ਰਿਤ ਵੇਲਾ ਕਿਉਂ? ਕਿਉਂਕਿ ਸਾਧ ਸੰਗਤ ਜੀ, ਜਦੋਂ ਤੁਸੀਂ ਪੱਕਾ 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 ਪਤਾ ਲਾ ਲਓ ਕਿ ਦਿਨ ਚੜ੍ਹ ਪਿਆ, ਦਿਨ ਚੜ੍ਹਨ ਤੋਂ ਬਾਅਦ ਜਿਹੜੀ ਸਾਡੀ ਮੱਤ ਹੈ ਖਿੱਲਰ ਜਾਂਦੀ ਹੈ, ਇਹ ਇਕਾਗਰ ਹੋ ਹੀ ਨਹੀਂ ਪਾਉਂਦੀ। ਤੁਸੀਂ ਭਾਵੇਂ ਜਿੰਨਾ ਮਰਜ਼ੀ ਦੇਖ ਲਓ, ਜ਼ੋਰ ਲਾ ਲਓ, ਜਦੋਂ ਦਿਨ ਚੜ੍ਹ ਗਿਆ, ਦਿਨ ਚੜ੍ਹਨ ਤੋਂ ਬਾਅਦ ਸਾਡੀ ਜਿਹੜੀ ਮੱਤ ਹੈ ਇਹ ਖਿੱਲਰ ਜਾਏਗੀ, ਇਹ ਇਕਾਗਰ ਹੋ ਹੀ ਨਹੀਂ ਪਾਏਗੀ। ਹਾਂ, ਜੇ ਸਵੇਰੇ ਦਿਨ ਚੜ੍ਹਨ ਤੋਂ ਪਹਿਲਾਂ ਇੱਕ ਪਹਿਰ, ਅੱਧਾ ਪਹਿਰ, ਅਜੇ ਸੂਰਜ ਨਿਕਲਿਆ ਨਹੀਂ, ਅੰਧੇਰਾ ਹੈ, ਉਸ ਵੇਲੇ ਉੱਠ ਕੇ ਜਦੋਂ ਮਨ ਨੂੰ ਇਕਾਗਰ ਕਰੋਗੇ, ਉਹ ਇਕਾਗਰ ਹੋਇਆ ਮਨ ਹੀ ਹਰ ਵੇਲੇ ਸਾਰੇ ਦਿਨ ਤੁਹਾਡੇ ਨਾਲ ਰਹੇਗਾ ਤੇ ਸਾਰੇ ਦਿਨ ਗੁਰੂ ਨੂੰ ਚੇਤੇ ਕਰਦਾ ਰਹੇਗਾ, ਕਿਉਂਕਿ ਇਕਾਗਰ ਹੋ ਚੁੱਕਿਆ ਉਹ। ਜੇ ਸਵੇਰੇ ਇੱਕ ਵਾਰੀ ਮਨ ਇਕਾਗਰ ਹੋ ਗਿਆ ਤੇ ਬਾਰ-ਬਾਰ ਉਹਨੂੰ ਇਕਾਗਰ ਕਰਨ ਦੀ ਲੋੜ ਨਹੀਂ। ਇੱਕ ਵਾਰੀ ਸਵੇਰੇ ਜੇ ਤੁਹਾਡਾ ਮਨ ਇਕਾਗਰ ਹੋ ਗਿਆ ਤੇ ਫਿਰ ਤੁਸੀਂ ਜਦੋਂ ਵੀ ਬੈਠੋਗੇ ਤੇ ਥੋੜ੍ਹੇ ਸਮੇਂ ਵਿੱਚ ਹੀ ਫਿਰ ਟਿਕਾ ਵਿੱਚ ਆ ਜਾਏਗਾ ਉਹ, ਕਿਉਂਕਿ ਅੰਮ੍ਰਿਤ ਵੇਲੇ ਉਹ ਪ੍ਰੋਸੈਸ ਹੋ ਚੁੱਕਿਆ।
ਪਰ ਜੇ ਅੰਮ੍ਰਿਤ ਵੇਲੇ ਉੱਠ ਕੇ ਉਹ ਨਹੀਂ ਕੀਤਾ ਪ੍ਰੋਸੈਸ, ਜੇ ਅੰਮ੍ਰਿਤ ਵੇਲੇ ਉੱਠ ਕੇ ਜੇ ਮਨ ਨੂੰ ਇਕਾਗਰ ਕਰਨ ਦਾ ਨਹੀਂ ਤੁਸੀਂ ਯਤਨ ਕੀਤਾ, ਨਹੀਂ ਸਿਮਰਨ ਕੀਤਾ, ਇਸ਼ਨਾਨ ਨਹੀਂ ਕੀਤਾ, ਨਿਤਨੇਮ ਨਹੀਂ ਕੀਤਾ, ਤਾਂ ਫਿਰ ਸਾਰੇ ਦਿਨ ਵਿੱਚ ਜ਼ੋਰ ਲਾ ਲਓ, ਮਨ ਇਕਾਗਰ ਨਹੀਂ ਹੋਏਗਾ, ਜੁੜੇਗਾ ਹੀ ਨਹੀਂ। ਹਾਂ, ਜੇ ਗੁਰੂ ਕਿਰਪਾ ਕਰੇ ਤਾਂ ਉਹਦੀ ਕਿਰਪਾ ਨਿਰਾਲੀ ਹੈ। ਉਹ ਪ੍ਰਮਾਤਮਾ ਦੇ ਚੋਜ ਵੱਖਰੇ ਨੇ, ਉਹ ਚਾਹੇ ਤਾਂ ਕਿਉਂ ਨਹੀਂ ਹੋ ਸਕਦਾ, ਕੁਛ ਵੀ ਨਹੀਂ ਹੋ ਸਕਦਾ, ਸਭ ਕੁਝ ਹੋ ਸਕਦਾ ਹੈ। ਹਾਂਜੀ, ਮਨ ਵਸਾਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਤੇ ਪੂਰਨ ਕਿਰਪਾ ਲੈਣ ਵਾਸਤੇ ਸਾਨੂੰ ਥੋੜ੍ਹਾ ਜਿਹਾ ਸਮਾਂ ਕੱਢਣਾ ਪਏਗਾ, ਆਪਣੇ ਸਮੇਂ ਤੋਂ ਪਹਿਲੜਾ ਸਮਾਂ, ਕਿ ਜਿਸ ਵੇਲੇ ਅਸੀਂ ਬੈਠ ਕੇ ਰੱਬ ਨੂੰ ਕਹਿ ਸਕੀਏ ਵੀ ਵਾਹਿਗੁਰੂ ਜੀ, ਇਸ ਵੇਲੇ ਮੈਂ ਤੇਰੇ ਸਿਮਰਨ ਲਈ, ਤੇਰੀ ਬੰਦਗੀ ਲਈ, ਤੇਰੇ ਪਿਆਰ ਲਈ, ਤੇਰੇ ਜੁੜਨ ਲਈ ਮੈਂ ਉੱਠਿਆ ਤੇ ਮੈਂ ਸਿਰਫ ਤੈਨੂੰ ਚਾਹੁੰਦਾ, ਤੇਰੇ ਨਾਲ ਜੁੜਨਾ ਚਾਹੁੰਦਾ, ਤੇਰੀ ਬੰਦਗੀ ਚਾਹੁੰਦਾ। ਹੈਂ ਜੀ, ਫਿਰਤ ਫਿਰਤ ਪ੍ਰਭ ਆਇਆ ਪਰਿਆ ਤਉ ਸਰਣਾਏ, ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਵੀ ਆਪਾਂ ਦੇਖੋ ਸੰਸਾਰੀ ਮੰਗਾਂ ਬਹੁਤ ਕਰਦੇ ਹਾਂ, ਆਹ ਵੀ ਚਾਹੀਦਾ, ਉਹ ਵੀ ਚਾਹੀਦਾ, ਔਰ ਬਿਲਕੁਲ ਇਹ ਜੀਵਨ ਨੂੰ ਬਹੁਤ ਕੁਝ ਚਾਹੀਦਾ, ਸਰਦਾ ਨਹੀਂ। ਪਰ ਕੁਝ ਸਮਾਂ, ਕੁਝ ਪਲ, ਇੱਕ ਪਲ, ਦੋ ਪਲ ਉਹ ਵੀ ਕੱਢ ਲਓ, ਜਦੋਂ ਕਹਿ ਦਿਓ, ਐ ਵਾਹਿਗੁਰੂ ਜੀ, ਮੈਨੂੰ ਤੇ ਤੂੰ ਚਾਹੀਦਾ, ਤੇਰੀ ਲੋੜ ਹੈ। ਇਹ ਕੱਢੋ ਕਿਤੇ ਸਮਾਂ, ਇਹ ਸਮਾਂ ਤੇ ਇਹ ਬੋਲ ਕਿਤੇ ਉਸ ਵੇਲੇ ਨਿਕਲਣ ਜਦੋਂ ਮਾਲਕ ਤੁਹਾਡੀ ਗੱਲ ਸੁਣਦਾ ਹੋਵੇ ਵੀ ਵਾਹਿਗੁਰੂ ਜੀ ਤੇਰੀ ਲੋੜ ਹੈ, ਹੁਣ ਤਾਂ ਤੇਰੀ ਲੋੜ ਹੈ। ਤੇ ਜਦੋਂ ਤੇਰੀ ਲੋੜ ਹੋਏਗੀ ਨਾ, ਤੇ ਉਹ ਆ ਵੀ ਜਾਏਗਾ। ਹੈਂ ਜੀ, ਤੇ ਤੁਸੀਂ ਦੇਖ ਲਓ, ਜਦੋਂ ਰੱਬ ਆ ਗਿਆ ਤੇ ਫਿਰ ਕੀ ਰਹਿ ਗਿਆ ਪਿੱਛੇ? ਹੈਂ ਜੀ, ਜਦੋਂ ਰੱਬ ਆ ਗਿਆ ਤੇ ਸਭ ਕੁਝ ਆ ਗਿਆ। ਦੇਖੋ, ਕੌਰਵਾਂ ਦਾ ਯੁੱਧ ਹੋਇਆ, ਪਾਂਡਵਾਂ ਦਾ ਯੁੱਧ ਹੋਇਆ ਆਪਸ ਦੇ ਵਿੱਚ, ਤੇ ਕੌਰਵਾਂ ਨੇ ਰੱਬ ਦਾ ਨਹੀਂ ਪਤਾ ਸੀ ਤੇ ਉਹਨਾਂ ਨੇ ਕ੍ਰਿਸ਼ਨ ਭਗਵਾਨ ਦੀ ਸਾਰੀ ਫੌਜ ਮੰਗ ਲਈ। ਤੇ ਬਾਅਦ ਵਿੱਚ ਜਦੋਂ ਪਹੁੰਚਿਆ, ਅਰਜਨ ਪਹੁੰਚਿਆ ਭਗਵਾਨ ਜੀ ਦੇ ਕੋਲ, ਤੇ ਭਗਵਾਨ ਜੀ ਕਹਿੰਦੇ, ਕਿਵੇਂ? ਕਹਿੰਦਾ, ਮੈਂ ਤਾਂ ਤੁਸੀਂ ਜਾਣਦੇ ਹੀ ਹੋ, ਕਿਵੇਂ ਤਾਂ ਤੁਸੀਂ ਜਾਣਦੇ ਹੀ ਹੋ। ਕਹਿੰਦੇ, ਹੋਰ ਜਿਹਾ ਮੂੰਹ ਬਣਾ ਕੇ ਕਹਿੰਦੇ, ਲੇਟ ਆਇਆ ਥੋੜ੍ਹਾ ਜਿਹਾ, ਉਹ ਜਿਹੜਾ ਕੁਛ ਸੀ ਤੇਰੇ ਬੰਦਾ ਲੈ ਗਿਆ, ਤੇਰੇ ਤੋਂ ਪਹਿਲਾਂ ਹੀ ਆ ਕੇ ਗਿਆ, ਦੁਰਯੋਧਨ ਆ ਕੇ ਗਿਆ, ਉਹ ਸਾਰਾ ਕੁਝ ਲੈ ਗਿਆ, ਮੇਰੀ ਫੌਜ ਲੈ ਗਿਆ।
ਤੇ ਜਿਹੜਾ ਜਵਾਬ ਦਿੱਤਾ ਨਾ ਅਰਜਨ ਨੇ, ਉਹ ਤੇ ਕਮਾਲ ਦਾ ਹੀ ਸੀ। ਕਹਿੰਦਾ, 100 ਵਾਰੀ ਤੇਰੀ ਫੌਜ ਲੈ ਜਾਏ, ਮੈਨੂੰ ਤਾਂ ਉਹਦੀ ਲੋੜ ਵੀ ਨਹੀਂ ਸੀ, ਤੇ ਮੈਨੂੰ ਜਿਹਦੀ ਲੋੜ ਹੈ ਤੇ ਬੈਠਾ, ਮੈਨੂੰ ਤਾਂ ਤੂੰ ਚਾਹੀਦਾ। ਹਾਂਜੀ, ਬਸ ਇਹ ਲਫ਼ਜ਼ ਕਹਿਣੇ ਮੇਰੇ ਗੁਰੂ ਨੂੰ, ਕਦੇ ਕਹਿ ਦਿਓ ਜਦੋਂ ਜਦੋਂ ਟਾਈਮ ਲੱਗੇ, ਪਰ ਕਹਿ ਜ਼ਰੂਰ ਦਿਓ ਮੌਤ ਤੋਂ ਪਹਿਲਾਂ, ਮਰਨ ਤੋਂ ਪਹਿਲਾਂ ਕਹਿ ਦਿਓ ਇੱਕ ਵਾਰੀ ਵੀ ਤੂੰ ਚਾਹੀਦਾ, ਫਿਰ ਤੁਹਾਡੀ ਹਾਰ ਨਹੀਂ ਹੋਣ ਦੇਗਾ। ਜਿਸ ਦੇ ਹੋਵੇ ਵੱਲ ਸੋ ਕਦੇ ਨਾ ਹਾਰਦਾ। ਜਿਹਦੇ ਵੱਲ ਹੋ ਗਿਆ ਨਾ, ਉਹ ਕਦੇ ਹਾਰਦਾ ਹੀ ਨਹੀਂ। ਹਾਰਨਾ ਕੀ ਹੈ? ਜਿਹਦੇ ਵੱਲ ਮਾਲਕ ਹੋ ਗਿਆ ਤੇ ਸਾਰਾ ਤੇ ਉਹਦੇ ਵੱਲ ਹੈ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ, ਤੂੰ ਸਭ ਕੁਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਲਖਮੀ ਤੋਟ ਨਾ ਆਵੇ ਖਾਏ ਖਰਚ ਰਹਿੰਦਾ, ਲਖ 84 ਮੇਦਨੀ ਸਭ ਸੇਵ ਕਰੰਦਾ। ਇਹ ਬੈਰੀ ਮਿੱਤਰ ਸਭ ਕੀਤਿਆਂ ਨਾ ਮੰਗੇ ਮੰਦਾ, ਲੇਖਾ ਕੋਈ ਨਾ ਪੁੱਛੀ ਜੇ ਹਰ ਬਖਸ਼ੰਦਾ। ਅਨੰਦ ਭਇਆ ਸੁਖ ਪਾਇਆ ਮਿਲ ਗੁਰੂ ਗੋਬਿੰਦਾ, ਸਭੇ ਕਾਜ ਸਵਾਰੀਏ ਜਾਂ ਤੁਧ ਭਾਵੰਦਾ, ਸਭੇ ਕਾਜ ਸਵਾਰੀਏ ਜਾਂ ਤੁਧ ਭਾਵੰਦਾ। ਰੱਬ ਨੂੰ ਮੰਗ ਲਓ, ਹਾਂਜੀ, ਉਹ ਜੇ ਆ ਗਿਆ ਤੇ ਸਾਰਾ ਕੁਛ ਆ ਜਾਏਗਾ। ਹਾਂਜੀ, ਉਹ ਤੋਂ ਬਿਨਾਂ ਕੁਛ ਵੀ ਨਹੀਂ ਹੈਗਾ। ਜੇ ਉਹ ਹੈਗਾ ਤੇ ਸਭ ਕੁਛ ਹੈ। ਇਸ ਕਰਕੇ ਮਹਾਰਾਜ ਨੇ ਕਿਹਾ, ਪ੍ਰਭ ਕੋ ਸਿਮਰੈ ਸੇ ਧਨਵੰਤੇ, ਪ੍ਰਭ ਕੋ ਸਿਮਰੈ ਸੇ ਪਤਵੰਤੇ, ਪ੍ਰਭ ਕੋ ਸਿਮਰੈ ਸੇ ਜਨ ਪਰਵਾਨ, ਪ੍ਰਭ ਕੋ ਸਿਮਰੈ ਸੇ ਪੁਰਖ ਪ੍ਰਧਾਨ, ਪ੍ਰਭ ਕੋ ਸਿਮਰੈ ਸੇ ਬੇਮੋਹਤਾਜੇ, ਪ੍ਰਭ ਕੋ ਸਿਮਰੈ ਸੇ ਸਰਬ ਕੇ ਰਾਜੇ, ਪ੍ਰਭ ਕੋ ਸਿਮਰੈ ਸੇ ਸੁਖਵਾਸੀ, ਪ੍ਰਭ ਕੋ ਸਿਮਰੈ ਸਦਾ ਅਵਿਨਾਸੀ। ਸਿਮਰਨ ਤੇ ਲਾਗੇ ਜਿਨ ਆਪ ਦਿਆਲਾ, ਨਾਨਕ ਜਨ ਕੀ ਮੰਗੈ ਰਵਾਲਾ। ਸੋ ਪਿਆਰਿਓ, ਸਭ ਤੋਂ ਕੀਮਤੀ ਜਿਹੜਾ ਸਮਾਂ ਹੈ, ਆਪਣਾ ਕੀਮਤੀ ਸਮਾਂ ਅੰਮ੍ਰਿਤ ਵੇਲਾ ਜ਼ਰੂਰ ਕੱਢੋ। ਥੋੜ੍ਹਾ ਸਮਾਂ ਮਿਲੇ, ਜ਼ਿਆਦਾ ਮਿਲੇ, ਥੋੜ੍ਹਾ ਸਮਾਂ ਦਿਓਗੇ ਤੇ ਉਹ 'ਚ ਬਰਕਤ ਪੈ ਜਾਣੀ ਆ। ਕੀ ਪਤਾ ਕਦੋਂ ਗੁਰੂ ਨੇ ਕਿਰਪਾ ਕਰ ਦੇਣੀ ਹੈ ਤੇ ਮਨ ਗੁਰੂ ਦੇ ਨਾਲ ਜੁੜ ਜਾਣਾ। ਤੇ ਜਦੋਂ ਗੁਰੂ ਨਾਲ ਮਨ ਜੁੜ ਗਿਆ ਤਾਂ ਫਿਰ ਸਭ ਕੁਝ ਹੋ ਗਿਆ, ਕਿਉਂਕਿ ਇਹੀ ਤੇ ਇੱਕ ਔਖੀ ਗੱਲ ਹੈ। ਆਪਾਂ ਸਾਰਿਆਂ ਨਾਲ ਜੁੜ ਜਾਂਦੇ ਹਾਂ, ਦੇਖੋ ਹਨਾ, ਆਪਣੇ ਆਪਣੇ ਲੋਭ ਦੇ ਵਾਸਤੇ। ਆਪਣੇ ਲੋਭ ਕੋ ਕੀਨੋ ਮੀਤ, ਸਗਲ ਪਦਾਰਥ ਮੁਕਤ ਪਦ ਦੀਤ। ਗੁਰੂ ਸਾਹਿਬ ਕਹਿੰਦੇ ਬਈ ਮੈਂ ਤੇ ਆਪਣੇ ਲੋਭ ਨੂੰ ਮਿੱਤਰ ਬਣਾਇਆ ਸੀ, ਲਾਲਚ ਕਰਕੇ ਵੀ ਵੱਡਾ ਬੰਦਾ ਹੈ ਜੀ। ਆਪਾਂ ਵੀ ਤਾਂ ਸੋਚਦੇ ਹਾਂ ਕੋਈ ਵੱਡਾ ਬੰਦਾ ਸਾਡਾ ਸਾਥੀ ਬਣ ਜਾਏ, ਮਿੱਤਰ ਬਣ ਜਾਏ, ਹੈ ਜੀ। ਤੇ ਇਸ ਤੋਂ ਵੱਡਾ ਕੌਣ ਹੈ? ਰੱਬ ਨੂੰ ਆਪਣਾ ਮਿੱਤਰ ਬਣਾ ਲਓ। ਸ਼ਬਦ ਐਸੇ ਨੇ, ਐਸੇ ਸ਼ਬਦ ਗੁਰੂ ਦੇ ਨੇ ਕਿ ਜਿਨ੍ਹਾਂ ਨੂੰ ਪੜ੍ਹੀਏ ਨਾ ਭੁੱਖ ਲਹਿ ਜਾਂਦੀ ਹੈ। ਤੇ ਇੱਕ ਸ਼ਬਦ ਮੈਂ ਵਾਰ-ਵਾਰ ਪੜ੍ਹਦਾ ਹੁੰਦਾ, ਤੇ ਦੇਖੋ ਧਿਆਨ ਨਾਲ ਸੁਣਿਓ ਤੁਸੀਂ ਵੀ।
ਕਹਿੰਦੇ ਜਨ ਕੋ ਪ੍ਰਭ ਸੰਗੇ ਅਸਨੇਹੋ, ਪੰਜਵੇਂ ਪਾਤਸ਼ਾਹ ਦਾ ਸ਼ਬਦ ਹੈ ਕਾਨੜਾ ਰਾਗ ਦੇ ਵਿੱਚ, ਜਨ ਕੋ ਪ੍ਰਭ ਸੰਗੇ ਅਸਨੇਹੋ, ਸਾਜਨੋ ਤੂੰ ਮੀਤ ਮੇਰਾ, ਗ੍ਰਹਿ ਤੇਰੇ ਸਭ ਕੇਹੋ। ਕਿੰਨਾ ਸੋਹਣਾ ਢੰਗ ਦੇਖੋ, ਮੰਗਣ ਦਾ ਢੰਗ ਦੇਖੋ ਕਿੰਨਾ ਸੋਹਣਾ, ਵੀ ਮੈਨੂੰ ਤੇਰੇ ਨਾਲ ਪਿਆਰ ਹੈ ਵਾਹਿਗੁਰੂ। ਜਨ ਕੋ, ਮੈਨੂੰ ਤੇਰੇ ਨਾਲ ਪਿਆਰ ਹੈ, ਤੂੰ ਮੇਰਾ ਸੱਜਣ ਹੈ, ਤੂੰ ਮੇਰਾ ਮਿੱਤਰ ਹੈ, ਤੇ ਤੇਰੇ ਘਰ ਵੀ ਸਭ ਕੁਝ ਹੈ। ਗ੍ਰਹਿ ਤੇਰੇ ਸਭ ਕੇਹੋ, ਤੇਰੇ ਘਰ ਵੀ ਸਭ ਕੁਝ ਹੈ, ਪਰ ਮੇਰੇ ਕੋਲ ਨਹੀਂ ਹੈਗਾ। ਦੇਖੋ ਨਾ, ਪਰ ਕਿਹਾ ਨਹੀਂ ਵੀ ਮੇਰੇ ਕੋਲ ਹੈ ਨਹੀਂ, ਇਸ ਤਰ੍ਹਾਂ ਨਹੀਂ ਕਿਹਾ, ਦੱਸਿਆ ਨਹੀਂ ਵੀ ਮੇਰੇ ਕੋਲ ਨਹੀਂ ਹੈਗਾ। ਜਨ ਕੋ ਪ੍ਰਭ ਸੰਗੇ ਅਸਨੇਹੋ, ਸਾਜਨੋ ਤੂੰ ਮੀਤ ਮੇਰਾ, ਗ੍ਰਹਿ ਤੇਰਾ ਸਭ ਕੇਹੋ। ਵੀ ਤੇਰੇ ਘਰ ਵੀ ਸਭ ਕੁਝ ਹੈਗਾ, ਹਾਂਜੀ, ਪਰ ਮੇਰੇ ਕੋਲ ਤਾਂ ਹੈ ਨਹੀਂ ਨਾ। ਮਾਨ ਮੰਗੋ ਤਾਨ ਮੰਗੋ ਧਨ ਲਖਮੀ ਸੁਤ ਦੇ। ਮਾਨ ਵੀ ਦੇ ਮੈਨੂੰ ਚਾਹੀਦਾ, ਤਾਨ ਤਾਕਤ ਵੀ ਦੇ ਚਾਹੀਦੀ ਹੈ, ਧਨ ਵੀ ਚਾਹੀਦਾ ਮੈਨੂੰ, ਲੋੜ ਹੈ। ਤੇਰਾ ਭਗਤ ਗਰੀਬ ਕਿਉਂ ਹੋਵੇ, ਤੇਰਾ ਸਿੱਖ ਗਰੀਬ ਕਿਉਂ ਹੋਵੇ? ਜੋ ਦੁਨੀਆ ਕੋਲ ਪੈਸਾ, ਤੇਰੇ ਸਿੱਖ ਕੋਲ ਪੈਸਾ ਕਿਉਂ ਨਾ ਹੋਵੇ? ਮਾਨ ਮੰਗੋ ਤਾਨ ਮੰਗੋ ਧਨ ਲਖਮੀ ਸੁਤ ਦੇ, ਮੁਕਤ ਜੁਗਤ ਭੁਗਤ ਪੂਰਨ ਪਰਮਾਨੰਦ ਪਰਮ ਨਿਧਾਨ, ਭੈ ਭਾਇ ਭਗਤ ਨਿਹਾਲ, ਨਾਨਕ ਸਦਾ ਸਦਾ ਕੁਰਬਾਨ। ਹੁਣ ਰੱਬ ਬੈਠ ਗਿਆ ਉੱਥੇ ਦੇਣ ਵਾਸਤੇ, ਹੈਂ ਜੀ, ਰੱਬ ਬੈਠ ਗਿਆ ਦੇਣ ਵਾਸਤੇ, ਮੰਗਣ ਵਾਸਤੇ ਕੌਣ? ਗੁਰੂ ਅਰਜਨ ਦੇਵ ਮਹਾਰਾਜ ਜੀ। ਹੈਂ ਜੀ, ਹਾਂਜੀ, ਦੱਸ ਬਈ ਕੀ ਚਾਹੀਦਾ? ਮਾਨ ਮੰਗੋ ਤਾਨ ਮੰਗੋ ਧਨ ਲਖਮੀ ਸੁਤ ਦੇ। ਮਾਨ ਵੀ ਚਾਹੀਦਾ, ਤਾਨ ਵੀ ਚਾਹੀਦਾ, ਧਨ ਵੀ ਚਾਹੀਦਾ, ਇਸਤਰੀ ਵੀ ਚਾਹੀਦੀ, ਪੁੱਤਰ ਵੀ ਚਾਹੀਦਾ, ਮੁਕਤੀ ਵੀ ਚਾਹੀਦੀ ਹੈ, ਜੁਗਤੀ ਵੀ ਚਾਹੀਦੀ ਹੈ, ਭੈ ਵੀ ਚਾਹੀਦਾ, ਪਿਆਰ ਵੀ ਚਾਹੀਦਾ। ਭੈ ਭਾਏ ਭਗਤ ਨਿਹਾਲ, ਤੇ ਮੈਨੂੰ ਕਿਰਪਾ ਕਰ ਬੰਦਗੀ ਬਖਸ਼ਿਸ਼ ਕਰ ਦੇ ਜਿਹੜੀ ਨਿਹਾਲ ਕਰਨ ਵਾਲੀ ਹੈ, ਕਿਉਂਕਿ ਜਿਹਦੇ ਕੋਲ ਬੰਦਗੀ ਆ ਜਾਂਦੀ ਹੈ ਉਹਦੇ ਕੋਲ ਸਭ ਕੁਝ ਆ ਜਾਂਦਾ ਹੈ। ਸਦਾ ਸਦਾ ਕੁਰਬਾਨ, ਮੈਂ ਤੇਥੋਂ ਸਦਕੇ ਜਾਂਦਾ ਮੇਰੇ ਮਾਲਕ, ਤੂੰ ਵੱਡੀ ਵਡਿਆਈਆਂ ਦਾ ਮਾਲਕ ਹੈ, ਪਰ ਜਿਹੜਾ ਤੇਰੀ ਬੰਦਗੀ ਕਰਦਾ ਹੈ ਤੇ ਤੂੰ ਖਾਲੀ ਉਹਨੂੰ ਵੀ ਨਹੀਂ ਛੱਡਦਾ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।